ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਆਉਂਦੇ ਹੁਣ ਪੰਜ ਤਰੀਕ ਤੋਂ ਲੈ ਕੇ ਦਸ ਤਰੀਕ ਦੇ ਵਿਚਕਾਰ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਧੁੰਦ, ਬੱਦਲਵਾਈ ਤੇ ਮੀਂਹ ਦੇ ਹਾਲਾਤ ਪਿਛਲੇ ਦਿਨੀ ਬਣੇ ਹੋਏ ਸੀ, ਜਿਸ ਦੇ ਕਾਰਨ ਪੰਜਾਬ ਦੇ ਦੁਆਬੇ ਦੇ ਇਲਾਕੇ ਦੇ ਕੁਛ ਕੁ ਕਹਿ ਦਈਏ ਤਾਂ ਲੁਧਿਆਣੇ ਤੋਂ ਲੈ ਕੇ ਹੁਸ਼ਿਆਰਪੁਰ ਦੀ ਬੈਲਟ ਦੇ ਵਿਚਕਾਰ ਮੀਂਹ ਸਾਨੂੰ ਦੇਖਣ ਨੂੰ ਮਿਲਿਆ, ਪਰ ਬਾਕੀ ਪੰਜਾਬ ਦੇ ਵਿੱਚ ਇੰਨਾ ਵੱਡਾ ਕੋਈ ਅਸਰ ਨਹੀਂ ਹੋਇਆ। ਬਾਕੀ ਪੰਜਾਬ ਦੇ ਵਿੱਚ ਹਲਕੇ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਿਣਮਣ ਕਣੀ ਅਤੇ ਥੋੜ੍ਹੇ ਬਹੁਤੇ ਧੁੰਦ ਦੇ ਹਾਲਾਤ ਜ਼ਰੂਰ ਬਣੇ ਹੋਏ ਸਨ। ਥੋੜ੍ਹੀ ਥੋੜ੍ਹੀ ਬੂੰਦਾਬਾਂਦੀ ਪੰਜਾਬ ਦੇ ਰੂਪਨਗਰ ਜ਼ਿਲ੍ਹੇ, ਲੁਧਿਆਣਾ, ਮੋਗਾ, ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ ਅਤੇ ਨਾਲ ਦੀ ਨਾਲ ਬਰਨਾਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਇਲਾਕਿਆਂ ਵਿੱਚ ਵੀ ਦੇਖਣ ਨੂੰ ਮਿਲੀ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਸਨ, ਕਮੈਂਟ ਕਰਕੇ ਦੱਸ ਦਿਓ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਤਾਜ਼ਾ ਇਮੇਜ ਦੀ, ਤਾਂ ਫਿਲਹਾਲ ਜਿਹੜਾ ਮੌਸਮ ਦੇ ਵਿੱਚ ਬਦਲਾਅ ਹੈ ਉਹ ਪਹਾੜੀ ਖੇਤਰਾਂ ਵਿੱਚ ਜਾ ਚੁੱਕਿਆ। ਸਿਸਟਮ ਜਿਹੜਾ ਹੁਣ ਪਹਾੜੀ ਖੇਤਰਾਂ ਵਿੱਚ ਪਹੁੰਚ ਚੁੱਕਿਆ। ਇਸ ਦਾ ਪੰਜਾਬ ਦੇ ਉੱਪਰ ਅਸਰ ਹੁਣ ਹੌਲਾ ਹੌਲਾ ਘਟਦਾ ਹੋਇਆ ਦਿਖਾਈ ਦੇਵੇਗਾ। ਹਲਕੀ ਦਰਮਿਆਨੀ ਬੱਦਲਵਾਈ ਸਾਨੂੰ ਦੁਆਬੇ ਦੇ ਇਲਾਕੇ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਦੇ ਕੁਝ ਕੁ ਜ਼ਿਲ੍ਹੇ ਵਿੱਚ ਬੇਸ਼ੱਕ ਦੇਖਣ ਨੂੰ ਮਿਲ ਸਕਦੀ ਹੈ, ਪਰ ਇਸ ਦਾ ਕੋਈ ਮੀਂਹ ਦੇ ਪੱਖ ਤੋਂ ਅਸਰ ਬਣਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਬੱਦਲਵਾਈ ਬੇਸ਼ੱਕ ਦਿਨ ਦੇ ਸਮੇਂ ਬਹੁਤੇ ਹਿੱਸੇ ਵਿੱਚ ਬਣੀ ਰਹੇਗੀ। ਧੁੰਦ ਦੇ ਹਾਲਾਤ ਵੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਖਾਸ ਤੌਰ 'ਤੇ ਧੁੰਦ ਹੁਣ ਮਾਲਵੇ ਬੈਲਟ ਵਿੱਚ ਦਿਖਾਈ ਦੇਵੇਗੀ, ਕਿਉਂਕਿ ਮਾਲਵਾ ਬੈਲਟ ਵਿੱਚ ਸਭ ਤੋਂ ਘੱਟ ਬੱਦਲਵਾਈ ਤੇ ਮੀਂਹ ਦੇਖਣ ਨੂੰ ਮਿਲਿਆ, ਜਿਸ ਦੇ ਨਾਲ ਕਿ ਅੱਜ ਸੰਘਣੀ ਧੁੰਦ ਸਵੇਰ ਤੋਂ ਹੀ ਇਹਨਾਂ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗੀ, ਜਿਸ ਦੇ ਕਾਰਨ ਚੇਤਾਵਨੀ ਜਾਰੀ ਹੋ ਚੁੱਕੀ ਹੈ। ਇਹਨਾਂ ਇਲਾਕਿਆਂ ਵਿੱਚ ਵਿਜ਼ੀਬਿਲਟੀ ਪੰਜਾਹ ਕਿਲ ਪੰਜਾਹ ਮੀਟਰ ਤੱਕ ਵੀ ਰਹਿ ਸਕ ਰਹਿਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਪਰ ਜਿਸ ਤਰੀਕੇ ਨਾਲ ਹੌਲੀ ਹੌਲੀ ਸੂਰਜ ਚੜ੍ਹੇਗਾ ਤਾਂ ਦੁਪਹਿਰ ਦੇ ਸਮੇਂ ਪੱਛਮੀ ਹਵਾ ਦੀ ਵਾਪਸੀ ਹੋਵੇਗੀ, ਜਿਸ ਦੇ ਨਾਲ ਚੰਗੀ ਧੁੱਪ ਲੱਗਣ ਦੀ ਵੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤਾਪਮਾਨ ਬੇਸ਼ੱਕ ਹੁਣ ਇੱਕ ਦੋ ਡਿਗਰੀ ਘੱਟ ਚੁੱਕੇ ਨੇ, ਕਿਉਂਕਿ ਲਗਾਤਾਰ ਜੋ ਬੱਦਲੀ ਸਿਸਟਮ ਬਣਿਆ ਹੋਇਆ ਸੀ ਉਸ ਦੇ ਕਾਰਨ ਦਿਨ ਦੇ ਤਾਪਮਾਨ ਇੱਕ ਤੋਂ ਦੋ ਡਿਗਰੀ ਘੱਟ ਚੁੱਕੇ ਨੇ। ਬੂੰਦਾਬਾਂਦੀ ਵੀ ਹੋਈ ਹੈ। ਦਿਨ ਦਾ ਤਾਪਮਾਨ ਅੱਜ ਕਹੀਏ ਤਾਂ ਵੀਹ ਡਿਗਰੀ ਦੇ ਨੇੜੇ ਤੇੜੇ ਬਣੇ ਰਹਿਣ ਦੀ ਉਮੀਦ ਹੈ ਅਤੇ ਰਾਤ ਦੇ ਤਾਪਮਾਨ ਗਿਆਰਾਂ ਬਾਰਾਂ ਤੋਂ ਲੈ ਕੇ ਸਵੇਰ ਦੇ ਸਮੇਂ ਨੌ ਡਿਗਰੀ ਤੱਕ ਪਹੁੰਚ ਜਾਣਗੇ। ਬਾਕੀ ਪੰਜ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਲਗਾਤਾਰ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਵਿੱਚ ਬਣੀ ਰਹੇਗੀ, ਧੁੰਦ ਦੇ ਹਾਲਾਤ ਰਹਿਣਗੇ। ਸਵੇਰ ਦੇ ਸਮੇਂ ਤੋਂ ਲੈ ਕੇ ਲਗਭਗ ਗਿਆਰਾਂ ਬਾਰਾਂ ਵਜੇ ਤੱਕ ਪੰਜਾਬ ਦੇ ਵਿੱਚ ਬਹੁਤੇ ਇਲਾਕੇ ਵਿੱਚ ਸੰਘਣੀ ਧੁੰਦ ਦੇਖਣ ਨੂੰ ਮਿਲੇਗੀ ਅਤੇ ਉਸ ਤੋਂ ਬਾਅਦ ਚੰਗਾ ਸੂਰਜ ਨਿਕਲਦਾ ਹੋਇਆ ਦਿਖਾਈ ਦੇਵੇਗਾ। ਹਵਾ ਜਿਹੜੀ ਉੱਤਰ ਪੂਰਬੀ ਤੇ ਉੱਤਰ ਪੱਛਮੀ ਦਿਸ਼ਾਵਾਂ ਤੋਂ ਲਗਾਤਾਰ ਚੱਲਦੀਆਂ ਰਹਿਣਗੀਆਂ, ਜਿਸ ਦੇ ਨਾਲ ਉਮੀਦ ਹੈ ਕਿ ਪੰਜਾਬ ਦੇ ਬਹੁਤੇ ਇਲਾਕਿਆਂ ਵਿਚਕਾਰ ਮੌਸਮ ਇਸੇ ਤਰੀਕੇ ਦਾ ਬਣੇ ਰਹਿਣ ਦੇ ਉਮੀਦ ਹੈ ਪੰਜ ਤਰੀਕ ਤੋਂ ਲੈ ਕੇ ਦਸ ਤਰੀਕ ਦੇ ਮੌਸਮ ਦੀ। ਪਰ ਹੁਣ ਕੋਈ ਮੀਂਹ ਦੀ ਅਪਡੇਟ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ, ਜਿਸ ਤੋਂ ਕਿ ਪਤਾ ਲੱਗ ਰਿਹਾ ਕਿ ਪੰਜਾਬ ਦਾ ਮੌਸਮ ਫਿਲਹਾਲ ਹੁਣ ਸਥਿਰ ਬਣਦਾ ਹੋਇਆ ਦਿਖਾਈ ਦੇ ਰਿਹਾ। ਅੱਜ ਥੋੜ੍ਹੇ ਇਲਾਕੇ ਵਿੱਚ ਤੇਜ਼ ਹਵਾ ਵੀ ਚੱਲ ਸਕਦੀ ਹੈ, ਕਿਉਂਕਿ ਜਿਹੜਾ ਸਿਸਟਮ ਹੈ ਹਜੇ ਪੂਰਨ ਤੌਰ 'ਤੇ ਪੰਜਾਬ ਤੋਂ ਨਹੀਂ ਨਿਕਲਿਆ।
ਪੰਜ ਤਰੀਕ ਇਹ ਦੁਪਹਿਰ ਤੋਂ ਬਾਅਦ ਪੰਜਾਬ ਦੇ ਵਿੱਚੋਂ ਇਸ ਸਿਸਟਮ ਦੀ ਐਗਜ਼ਿਟ ਹੋ ਜਾਵੇਗੀ, ਜਿਸ ਦੇ ਨਾਲ ਹਵਾ ਦੀ ਸਪੀਡ ਵੀ ਥੋੜ੍ਹੀ ਬਹੁਤੀ ਕਿਤੇ ਨਾ ਕਿਤੇ ਕੰਟਰੋਲ ਵਿੱਚ ਆਵੇਗੀ। ਪਰ ਅੱਜ ਤੋਂ ਬਾਅਦ ਲਗਾਤਾਰ ਹੁਣ ਹਲਕੀ ਦਰਮਿਆਨੀ ਬੱਦਲਵਾਈ ਅਤੇ ਧੁੰਦ ਦੇ ਹਾਲਾਤ ਪੰਜਾਬ ਦੇ ਵਿੱਚ ਬਰਕਰਾਰ ਰਹਿਣਗੇ। ਇਹ ਸੀ ਜੀ ਅਪਡੇਟ ਪੰਜਾਬ ਦੇ ਵਿੱਚ ਮੌਸਮ ਦੀ ਪੰਜ ਤਰੀਕ ਤੋਂ ਲੈ ਕੇ ਦਸ ਤਰੀਕ ਦੀ। ਅਗਲੀ ਜਾਣਕਾਰੀ ਜਿੱਦਾਂ ਹੀ ਪ੍ਰਾਪਤ ਹੁੰਦੀ ਹੈ, ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੁਹਾਡੇ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।